ਆਹ ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਸਾਹਮਣੇ ਆਪਣੇ। ਐਦਾਂ ਲੱਗਦਾ ਜਿੱਦਾਂ ਮੂਹਰੇ ਸੀਨਰੀ ਟੰਗੀ ਹੁੰਦੀ ਆ। ਹਾਂਜੀ ਬਾਈਕਰ ਬਰੋਸ, ਗੁੱਡ ਮਾਰਨਿੰਗ। ਅੱਜ ਇਸ ਨਵੇਂ ਬਾਈਕ ਨਾਲ ਮੇਰਾ ਦੂਸਰਾ ਆਊਟਿੰਗ ਆ। ਹੁਣ ਮੈਂ ਇਹਦੇ ਤਕਰੀਬਨ 300 ਕਿਲੋਮੀਟਰ ਕੱਢ ਦਿੱਤੇ ਆ ਤੇ ਹੁਣ ਰਹਿੰਦੇ ਆ ਬਾਕੀ ਦੇ 700 ਕਿਲੋਮੀਟਰ। ਉਹ ਕੱਢਣ ਵਾਸਤੇ ਹੁਣ ਆਪਾਂ ਜਾ ਰਹੇ ਆ ਇੱਧਰ ਬੋਲਸਾਨੋ ਵੱਲ ਜਾ ਰਿਹਾ ਮੈਂ। ਉਹਦੇ ਨਾਲ ਤਕਰੀਬਨ ਮੇਰੇ ਇਹ 350 ਕਿਲੋਮੀਟਰ ਜਾਣ ਹੋ ਜਾਣਾ, 350 ਆਉਣ ਹੋ ਜਾਣਾ। ਹੁਣ ਮੈਂ ਇਹਦੀ ਜਰਾ ਸੈਟਿੰਗ ਕੀਤੀ ਆ, ਆਹ ਡਿੱਗੀ ਫਿੱਟ ਕਰਤੀ ਇੱਥੇ। ਤਾਂ ਬਾਕੀ ਉਹ ਬੈਗ ਤਾਂ ਪਹਿਲਾਂ ਹੀ ਲਾ ਲਿਆ ਸੀਗਾ। ਆਹ GPS ਲਾਤਾ ਇੱਥੇ, ਕਾਰਪਲੇ, ਤਾਂ USB ਲਾਤਾ, ਇਹ ਪਹਿਲਾਂ ਨਹੀਂ ਸੀ ਇਹਦੇ ਵਿੱਚ। ਤਾਂ ਆਹ ਹਲੇ ਟੈਂਪਰੇਰੀ ਜਿਹਾ ਜੁਗਾੜ ਜਿਹਾ ਕੀਤਾ ਆ। ਆਹ ਹਲੇ ਆਉਣੀ ਆ ਮੇਰੇ ਕੋਲ ਪਲੇਟ ਜਿਹੀ ਜਿਹੜੀ ਹੁੰਦੀ ਆ ਜੀ ਓਰੀਜਨਲ, ਉਹਨੂੰ ਆਉਣ ਨੂੰ ਹਲੇ ਟਾਈਮ ਲੱਗਣਾ। ਜਾਤੀ ਮੈਂ ਦੇਸੀ ਜੁਗਾੜ ਬਣਾ ਕੇ ਕਰ ਲਿਆ, ਨਾਲ ਇਹਦੀ ਵੀ ਟੈਸਟਿੰਗ ਹੋ ਜੂਗੀ ਨਾਲ ਲੱਗਦਾ ਹੀ। ਬਾਕੀ ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆ ਲਓ ਜੀ, ਆਪਾਂ ਆਫੀ ਤੋਂ ਆਊਟੋਸਟਰਾਦਾ ਫੜ ਲਿਆ ਆ ਤਾਂ ਇਹ ਸਾਨੂੰ ਲੈ ਕੇ ਜਾਊਗਾ ਬੋਲਸਾਨੋ ਸੁੱਦ ਤੱਕ। ਆ ਮੇਰੇ ਖੱਬੇ ਪਾਸੇ ਪਹਾੜ ਦੇਖੋ ਕਿੱਡੇ ਉੱਚੇ ਉੱਚੇ ਆ, ਪੂਰਾ ਪੱਥਰ ਹੀ ਆ। ਆ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਆ ਹੁਣ ਬੋਲਸਾਨੋ ਸੁੱਦ। ਇੱਥੇ ਤੇ ਸਾਡੇ ਲੱਗੇ ਆ 9 ਐਰੋ, ਉਹਨਾਂ ਦਾ ਤੇਲ ਨਹੀਂ ਲੱਗਦਾ ਜਿੰਨੇ ਦਾ ਇੱਥੇ ਪੈਦਾਜੋ ਲੱਗ ਜਾਂਦਾ ਆ। ਤਾਂ ਇੱਥੋਂ ਆਪਾਂ ਫੜ ਲੈਣਾ ਹੁਣ ਸੁਪਰ ਸਟਰਾਦਾ ਜਿਹੜਾ ਜਾਂਦਾ ਆ ਮੇਰਾਨੋ ਵੱਲ ਨੂੰ। ਇਹ ਬਹੁਤ ਸੋਹਣਾ ਰੋਡ ਆ, ਅੱਗੇ ਆਪਾਂ ਕਈ ਵਾਰ ਕਰ ਚੁੱਕੇ ਆ। ਜਦੋਂ ਵੀ ਸਟੈਲਵੀਓ ਨੂੰ ਜਾਈਦਾ ਜਾਂ ਉੱਧਰੋਂ ਆਈਦਾ ਆ ਤਾਂ ਏਸੀ ਰੋਡ ਤੋਂ ਆਈਦਾ ਹੁੰਦਾ ਆ। ਤਾਂ ਅੱਗੇ ਚੱਲ ਕੇ ਇਹ ਜਿਹੜਾ ਇਟਲੀ ਦਾ ਬਾਰਡਰ ਆ ਉੱਥੇ ਪਹੁੰਚ ਜਾਣਾ ਆ। ਤਾਂ ਦੋ ਕੰਟਰੀਆਂ ਨੂੰ ਬਾਰਡਰ ਲੱਗਦਾ ਆ, ਇੱਕ ਪਾਸੇ ਆਸਟਰੀਆ ਨੂੰ ਲੱਗਦਾ, ਦੂਸਰੇ ਪਾਸੇ ਸਵਿਟਜ਼ਰਲੈਂਡ ਨੂੰ ਲੱਗਦਾ ਆ। ਤਾਂ ਆਪਾਂ ਹੁਣ ਜਾਣਾ ਆ ਆਸਟਰੀਆ ਵੱਲ ਦੀ ਸਾਈਡ ਨੂੰ। ਆਸਟਰੀਆ ਦੇ ਬਾਰਡਰ ਤੋਂ ਤਕਰੀਬਨ 3-4 ਕਿਲੋਮੀਟਰ ਪਹਿਲਾਂ ਇੱਕ ਛੋਟੀ ਜਿਹੀ lake ਪੈਂਦੀ ਆ, ਲਾਗੋ ਦੀ Resia ਉਹਦਾ ਨਾਂ ਆ। ਤਾਂ ਪਹਿਲਾਂ ਵੀ ਇੱਕ ਦੋ ਵਾਰ ਉੱਥੇ ਆ ਚੁੱਕਿਆ ਆ, ਪਰ ਮੈਂ ਕਾਫੀ ਦੇਰ ਤੋਂ ਸੋਚਦਾ ਸੀ, ਮੈਂ ਕਿਹਾ ਸਿਆਲਾਂ ਨੂੰ ਜਾਣਾ ਹੈ ਉੱਥੇ, ਕਿਉਂਕਿ ਨਾ ਸਿਆਲਾਂ ਨੂੰ ਜਿਹੜੀ lake ਹੁੰਦੀ ਆ ਉਹਦੀ ਪੂਰੀ ਬਰਫ਼ ਜੰਮ ਜਾਂਦੀ ਆ, ਤਾਂ ਬਹੁਤ ਸੋਹਣੀ ਲੱਗਦੀ ਦੇਖਣ ਨੂੰ। ਆਹ ਕਿਲ੍ਹਾ ਜਿਹਾ ਦੇਖੋ ਕਿੱਥੇ ਜਾ ਕੇ ਬਣਾਇਆ ਇਹ ਨਹੀਂ। ਬਸ ਹੁਣ ਪਹੁੰਚਣੇ ਵਾਲੇ ਹੀ ਆ, ਬਸ 40-45 ਕਿਲੋਮੀਟਰ ਰਹਿ ਗਿਆ ਅੱਗੇ।
ਇੱਧਰਲੇ ਏਰੀਏ ਵਿੱਚ ਕਾਫੀ ਠੰਡ ਹੋ ਗਈ ਆ। ਮੋਟਰਸਾਈਕਲ ਦੇ ਉੱਪਰ ਵਾਰਨਿੰਗ ਵੀ ਆ ਗਈ ਆ ਵੀ ਰੋਡ ਦੇ ਉੱਪਰ ਆਈਸ ਹੋ ਸਕਦੀ ਆ। ਟੈਂਪਰੇਚਰ ਹੁਣ ਕਾਫੀ ਡਾਊਨ ਚੱਲ ਗਿਆ ਇੱਥੇ। ਇਸ ਚੌਂਕ ਤੋਂ ਜੇ ਆਪਾਂ ਖੱਬੇ ਪਾਸੇ ਨੂੰ ਮੁੜ ਜਾਈਏ ਤਾਂ ਉਹ ਪਾਸੋ ਦੇਲੋ ਸਟੈਲਵੀਓ ਉੱਪਰ ਜਾਂਦਾ ਰੋਡ ਸਿੱਧਾ, ਪਰ ਆਪਾਂ ਹੁਣ ਇੱਥੋਂ ਬਿਲਕੁਲ ਸਿੱਧੇ ਚੱਲ ਜਾਣਾ ਆ ਲਾਗੋ ਦੀ ਰੇਜ਼ੀਆ ਵੱਲ ਨੂੰ। ਹੁਣ ਸੁਣਨੇ 'ਚ ਖਬਰ ਆਈ ਹੈ ਵੀ ਅਗਲੇ ਸਾਲ ਤੋਂ ਨਾ ਸ਼ਾਇਦ ਇੱਥੇ ਇੱਕ ਨਾ ਉਹ ਲਿਮਟ ਜਿਹੀ ਲਾ ਦੇਣ, ਟੋਲ ਜਿਹਾ ਲਾ ਦੇਣ। ਸਟੈਲਵੀਓ ਉੱਪਰ ਸਾਰਿਆਂ ਨੂੰ ਨਹੀਂ ਜਾਣ ਦੇਣਾ ਉਹਨੇ, ਸਿਰਫ ਕੁਛ ਹੀ ਕਾਰਾਂ ਤਾਂ ਬਾਈਕ ਜਾਊਗੇ, ਉਹ ਵੀ ਹੈ ਨਾ ਜਿਹੜੇ ਪਹਿਲਾਂ ਐਡਵਾਂਸ ਵਿੱਚ ਕੋਈ ਬੁਕਿੰਗ ਵਗੈਰਾ ਕਰ ਲੂਗੇ, ਜਿੱਦਾਂ ਕਈਆਂ ਰੋਡਾਂ ਦੇ ਉੱਪਰ ਆਲਰੇਡੀ ਹੋ ਰਿਹਾ ਆ, ਉੱਦਾਂ ਦਾ ਸਿਸਟਮ ਇੱਥੇ ਕਰਨਾ ਚਾਹੁੰਦੇ ਆ। ਬਾਕੀ ਪਤਾ ਨਹੀਂ ਵੀ ਫੇਕ ਨਿਊਜ਼ ਆ ਕਿ ਸੱਚੀ ਦੀ ਸੱਚੀ ਇੱਦਾਂ ਕਰੂਗੇ। ਵੈਸੇ ਕਰ ਦੇਣ ਤਾਂ ਵਧੀਆ ਗੱਲ ਹੈ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ ਹੈ ਗਰਮੀਆਂ ਨੂੰ। ਆਹ ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ, ਕਿੰਨਾ ਸੋਹਣਾ ਰੋਡ ਆ, ਆਲੇ ਦੁਆਲੇ ਬਸ ਨੇਚਰ ਹੀ ਨੇਚਰ ਆ, ਬਹੁਤ ਸੋਹਣਾ ਲੱਗਦਾ ਇੱਥੇ। ਇੱਕ ਆਹ ਛੋਟੀ ਜਿਹੀ lake ਆ ਗਈ ਆ, ਇਹਦਾ ਨਾਂ ਆ ਲਾਗੋ ਦੇ ਲਾ ਮੂਤਾ। ਇਹ ਵੀ ਬਹੁਤ ਸੋਹਣੀ ਆ, ਪਰ ਜਿੱਥੇ ਆਪਾਂ ਜਾਣਾ ਉਹ ਇਹ ਤੋਂ ਥੋੜ੍ਹੀ ਅੱਗੇ ਆ।
I know you told your friend you're not okay. And tell me what's wrong and why you never said you felt that way. And guess you're trying to stay strong and
ਲਓ ਜੀ, ਫਾਈਨਲੀ ਆਪਾਂ ਪਹੁੰਚ ਹੀ ਗਏ ਆ ਆਪਾਂ ਰੇਜ਼ੀਆ lake ਤੇ, ਪਰ ਇਹਦੇ ਆਪਾਂ ਨਾ ਬਿਲਕੁਲ ਸੈਂਟਰ ਜੇ ਵਿੱਚ ਜਾਣਾ ਹੈ ਤਕਰੀਬਨ। ਉੱਥੇ ਇੱਕ ਬਹੁਤ ਸੋਹਣਾ ਵਿਊ ਪੁਆਇੰਟ ਆ, ਉਹ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆ।
as you fade away. As you fade away.
Yeah, I'm about to fade away. 'Cause every time I wake up I feel like it's Monday. Something's going
ਆਹ ਆ ਗਿਆ ਇੱਥੇ ਇਹਦਾ ਮੇਨ ਪੁਆਇੰਟ। ਇੱਥੇ ਹੁਣ ਪਾਰਕਿੰਗ ਦੇਖਦੇ ਆ, ਬਾਈਕ ਪਾਰਕ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਇੱਥੇ ਮੈਂ 2 ਕੁ ਮਿੰਟ ਰੁਕਿਆ ਸੀਗਾ, ਪਰ ਇੱਥੇ ਹੁਣ ਰਸ਼ ਜਿਹਾ ਬਹੁਤ ਆ। ਮੈਂ ਹੁਣ ਇੱਥੇ ਡਰੋਨ ਵੀ ਉਡਾਉਣਾ ਚਾਹੁੰਦਾ ਸੀਗਾ ਤਾਂ ਇੱਥੇ ਟੂਰਿਸਟ ਜਿਹੇ ਬਹੁਤ ਆਏ ਹੋ ਆ, ਤਾਂ ਮੈਨੂੰ ਡਰ ਆ ਵੀ ਐਵੇਂ ਡਿਸਟਰਬ ਹੋਊਗੇ। ਤਾਂ ਇੱਦਾਂ ਕਰਦੇ, ਥੋੜ੍ਹਾ ਅੱਗੇ ਚੱਲਦੇ ਹਾਂ, ਜਿੱਥੇ ਆਸਟਰੀਆ ਦਾ ਬਾਰਡਰ ਆ, ਉੱਥੇ ਜਿਹੜਾ ਬੋਰਡ ਆ ਉੱਥੇ ਰੁਕ ਕੇ ਇੱਕ ਅੱਧੀ ਫੋਟੋ ਫਾਟੋ ਖਿੱਚ ਕੇ ਫਿਰ ਜੇ ਵਾਪਸ ਆਉਣਾ ਮੈਂ ਉਸ ਲਈ ਇੱਥੇ ਰੁਕ ਜਾਊਂਗਾ। ਫਿਰ ਜਿਸ ਵੇਲੇ ਮਾੜਾ ਜਿਹਾ ਰਸ਼ ਜਿਹਾ ਘੱਟ ਜਾਊਗਾ, ਉਸ ਵੇਲੇ ਫਿਰ ਮੈਂ ਤਸੱਲੀ ਨਾਲ ਇੱਥੇ ਵੀਡੀਓ ਵਗੈਰਾ ਬਣਾ ਲੂੰਗਾ। ਆਹ ਦੇਖੋ ਮੂਹਰੇ ਕਿੰਨਾ ਸੋਹਣਾ ਵਿਊ ਆ lake ਦੀ ਆ, ਪਿੱਛੇ ਪਹਾੜੀਆਂ, ਪਹਾੜੀਆਂ ਉੱਪਰ ਬਰਫ਼ ਪਈ ਓ ਆ। ਇੱਦਾਂ ਦੇ ਸੀਨ ਅੱਗੇ ਫਿਲਮਾਂ 'ਚ ਦੇਖੀਦੇ ਹੁੰਦੇ ਸੀਗੇ। ਦੇਖੋ, ਸੀਨਰੀ ਲੱਗਦੀ ਆ ਪੂਰੀ ਬਿਲਕੁਲ।
And I'll stay out of your way. I can see the way you look at me, I'm such a disgrace. I never really asked to be brought into this place. You wanna love me? Well then baby I have a taste. All the highs and the lows, no you'll never be the same. I don't really wanna hurt you, but I can't control the pain.
ਬਸ ਆਹ ਥੋੜ੍ਹੀ ਅੱਗੇ ਆ ਗਿਆ ਆਸਟਰੀਆ ਦਾ ਬਾਰਡਰ। ਆਪਾਂ ਇੱਥੇ ਰੁਕ ਜਾਣਾ ਆ, ਇੱਥੇ ਬੋਰਡ ਕੋ ਰੁਕ ਕੇ ਜਰਾ ਫੋਟੋ ਫੋਟੋ ਖਿੱਚਦੇ ਆ।
Today, I promise that I've never felt this way. I really hope that you will choose to stay through all the pain.
I know you told
ਹਾਂਜੀ ਬਾਈਕਰ ਬਰੋਜ਼, ਫਾਈਨਲੀ ਆਪਾਂ ਪਹੁੰਚ ਗਏ ਹੁਣ ਆਸਟਰੀਆ। 2-3 ਮਹੀਨੇ ਪਹਿਲਾਂ ਵੀ ਮੈਂ ਇੱਥੇ ਆਇਆ ਸੀਗਾ, ਤਾਂ ਉਦੋਂ ਗਰਮੀਆਂ ਸੀਗੀਆਂ, ਤਾਂ ਹੁਣ ਦੇਖੋ ਬਰਫ਼ ਹੀ ਬਰਫ਼ ਹੋਈ ਪਈ ਚਾਰੋਂ ਪਾਸੇ। ਇੱਥੋਂ ਅੱਗੇ ਬਸ ਹੁਣ ਆਸਟਰੀਆ ਸ਼ੁਰੂ ਹੋ ਜਾਣਾ। ਆਪਾਂ ਤਾਂ ਸਿਰਫ ਇੱਥੇ ਹੁਣ ਫੋਟੋ ਖਿਚਾਉਣ ਲਈ ਆਏ ਸੀਗੇ, ਤਾਂ ਹੁਣ ਇੱਥੋਂ ਆਪਾਂ ਵਾਪਸੀ ਕਰ ਲੈਣੀ ਆ।
your friend you're not okay. And tell me what's wrong and why you never said you felt that way. And guess you're trying to stay strong and fake a smile until I look away. But I've known you too long, it hurts to watch your blue eyes fade to gray as you fade away. As you fade away. As you fade away.
ਆ ਲਓ ਜੀ, ਆਪਾਂ ਹੁਣ ਵਾਪਸ ਪਹੁੰਚ ਗਏ ਹਾਂ ਰੇਜ਼ੀਆ lake ਤੇ। ਹੁਣ ਦੇਖਦੇ ਹਾਂ ਇੱਥੇ ਜੇ ਰਸ਼ ਨਾ ਹੋਇਆ ਤਾਂ ਡਰੋਨ ਉਡਾ ਕੇ ਦੇਖਦੇ ਹਾਂ, ਤਾਂ ਇਹਦੀ ਸਟੋਰੀ ਬਾਰੇ ਤੁਹਾਨੂੰ ਦੱਸਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਹੁਣ ਰੇਜ਼ੀਆ lake ਤੇ। ਆ ਜਿਹੜਾ ਦੇਖ ਸਕਦੇ ਹੋ ਤੁਸੀਂ, ਕਿਸੇ ਟਾਈਮ ਤੇ ਨਾ ਇੱਥੇ ਇੱਕ ਪਿੰਡ ਹੁੰਦਾ ਸੀਗਾ, ਸਾਰਾ ਪਾਣੀ ਥੱਲੇ ਆ ਗਿਆ। ਇੱਥੇ ਡੈਮ ਬਣਾ ਦਿੱਤਾ ਸੀਗਾ, ਤਾਂ ਡੈਮ ਬਣਾਉਣ ਦੇ ਚੱਕਰ ਵਿੱਚ ਸਾਰਾ ਨਾ ਪਿੰਡ ਪਾਣੀ ਥੱਲੇ ਦੇ ਦਿੱਤਾ ਉਹਨੇ।
ਲੋ ਜੀ, ਫਾਈਨਲੀ ਆਪਾਂ Resia lake ਤੇ ਵੀ ਡਰੋਨ ਉਡਾ ਲਿਆ। ਇੱਥੇ ਵਧੀਆ ਫੋਟੋਆਂ ਫਾਟੋਆਂ ਖਿੱਚ ਲਈਆਂ। ਤਾਂ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਕਿਉਂਕਿ ਕਾਫੀ ਟਾਈਮ ਹੋ ਗਿਆ ਆ। ਤਾਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਵੇ। ਜੇ ਤੁਹਾਨੂੰ ਵੀਡੀਓ ਚੰਗੇ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਅੱਗੇ ਵੀ ਤੁਹਾਡੇ ਲਈ ਇੱਦਾਂ ਦੇ ਵੀਡੀਓ ਲਿਆਉਂਦੇ ਰਹੂੰਗੇ। ਚਲੋ ਜੀ, ਮਿਲਦੇ ਹਾਂ। Enjoy the life.